ਹੋਇਆ ਕਿੰਨਾ ਕੁ ਫਰਕ ਰਹਿ ਗਿਆ ਵੀ?
ਰੰਗ ਦਾ ਦੇਖ ਕਿੰਨਾ ਫਰਕ ਆ ਯਾਰ, ਕਮਾਲ ਕਰੀ ਜਾਣਾ ਤੂੰ ਯਾਰ। ਕਲਮ ਧੋਸ ਮਾਰ ਤੂੰ।
ਤੂੰ ਕਲਮ ਗਲਤ ਆ। ਲਈ।
ਵੀਰ ਆਪਣਾ ਅਮਨਾ ਭੰਗੂ ਛੱਤੀ ਤੀਹ ਹੈ ਬਾਈ YouTube ਚੈਨਲ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਅੱਛਾ, ਠੀਕ ਹੈ ਵੀਰੇ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਛੱਤੀ ਸੌ ਆਪਣਾ ਜਿਹੜਾ ਟਰੈਕਟਰ ਸੀਗਾ ਉਹ ਜੈਕ ਤੇ ਲੱਗ ਚੁੱਕਿਆ ਜੀ, ਤੇ ਇਸ ਤੋਂ ਬਾਅਦ ਇਹਦਾ ਰੰਗ ਉੱਤਰ ਕੇ ਗ੍ਰਾਈਂਡਰ ਗਰੂੰਡਰ ਜਿਹੜਾ ਲੱਗਣਾ ਉਹ ਲਾ ਦੇਣਾ, ਤੇ ਉਸ ਤੋਂ ਬਾਅਦ ਪ੍ਰਾਈਮਰ ਤੇ ਆ ਜਾਣਾ ਇਹਨੇ ਵੀ। ਇੱਧਰ ਆਪਣਾ ਉਨਾਹਠ ਗਿਆਰਾਂ ਜਿਹੜਾ ਪ੍ਰਾਈਮਰ ਇੱਕ ਵਾਰ ਲੱਗ ਚੁੱਕਿਆ ਇਹ ਤੇ, ਇਸ ਤੋਂ ਬਾਅਦ ਇਹ ਤੇ ਗ੍ਰੇ ਪ੍ਰਾਈਮਰ ਲੱਗ ਜਾਣਾ। ਰੈਡੀ ਹੋ ਜਾਣੇ ਨੇ ਬਾਈ ਟਰੈਕਟਰ ਇਹ ਦੋਨੇ। ਉਨਾਹਠ ਗਿਆਰਾਂ ਦੇ ਜਿਹੜੇ ਟਾਇਰ ਨੇ ਉਹ ਆ ਜਾਣਗੇ ਇੱਕ ਅੱਧੇ ਦਿਨ ਦੇ ਵਿੱਚ, ਇਹ ਹੋ ਜਾਣਾ ਰੈਡੀ ਬਿਲਕੁਲ। ਬਾਕੀ ਤਾਂ ਓਕੇ ਹੀ ਆ ਜੀ।
ਰੰਗ ਤਾਂ ਸਹੀ ਸੀ।
ਇੱਧਰ ਇੱਕ ਨਵਾਂ ਪੇਂਟਰ ਆਇਆ, ਇਹਦਾ ਰੰਗ ਨਹੀਂ ਥੋੜਾ ਜਿਹਾ ਮੈਚ ਹੋਇਆ। ਕਿੰਨਾ ਕੁ ਫਰਕ ਰਹਿ ਗਿਆ ਵੀ?
ਰੰਗ ਦਾ ਦੇਖ ਕਿੰਨਾ ਫਰਕ ਆ ਯਾਰ, ਕਮਾਲ ਕਰੀ ਜਾਣਾ ਤੂੰ ਯਾਰ।
ਤੂੰ ਕਲਮ ਗਲਤ ਆ।
ਕਲਮ ਧੋਸ ਮਾਰ ਤੂੰ।
ਇਹ ਮੇਤਰੀ ਬੁੱਕ ਗਲਤ ਨਿਕਲ ਗਿਆ।
ਰੰਗ ਦਾ ਜਮਾਂ ਸਹੀ ਆ।
ਰੰਗ ਸਹੀ ਆ, ਕੰਮ ਗਾ ਬੁਰਸ਼ ਗਿੱਲਾ ਸੀਗਾ, ਲਿਬੜਿਆ ਹੋਇਆ ਸੀ ਪਹਿਲਾਂ।
ਹੋਰ ਜੀ।
ਸੰਭਿਆ ਦੇਖ ਕੇ ਕੰਮ ਕਰਿਆ ਕਰ। ਇੱਧਰ ਜੌਂਡੀਅਰ ਦਾ ਬੰਪਰ ਹੋ ਰਿਹਾ ਤਿਆਰ। ਕਿਹੜਾ ਪੇਂਟ ਰਿਮੂਵਰ ਆ ਬਾਈ ਇਹ?
ਮੁਰਗਾ ਵੀਰੇ, ਐ ਨਹੀਂ ਦਿਖਾਉਂਦੇ ਵੀਰੇ ਅਸੀਂ ਮੁਰਗਾ ਮੁਰਗਾ ਐ ਤਾਂ ਫਿਰ ਹਰੇਕ ਹੀ ਮਾਰ ਲਿਆ ਕਰੂ ਆਪਦੇ ਘਰੇ ਜਾ ਕੇ।
ਮੁਰਗਾ ਪੇਂਟ ਰਿਮੂਵਰ। ਇਹ ਜੱਗਾ ਡਾਕੂ ਬਣਿਆ ਹੋਇਆ ਅੱਜ। ਇੱਕ ਆਹ ਟਰੈਕਟਰ ਆਇਆ, ਇਹਦਾ ਕੀ ਕਰਨਾ ਬਈ?
ਇਹਦੇ ਵੀ ਵੀਰੇ ਰੰਗ ਕਰਨਾ ਇਹਨੂੰ ਵੀ।
ਫੁੱਲ ਪੇਂਟ ਹੋ ਜਾਣਾ ਇਹ।
ਫੁੱਲ ਪੇਂਟ ਜੀ।
ਇਹ ਬੱਬੂ ਲਿਆਇਆ, ਪਤਾ ਨਹੀਂ ਕਿੱਥੋਂ ਲਿਆਉਂਦਾ ਬੱਬੂ ਲੱਭ ਕੇ। ਹੈ ਬੱਬੂ ਏ, ਕਿੱਥੋਂ ਲਿਆਇਆ ਟਰੈਕਟਰ ਇਹ? ਮਾੜਾ ਦੱਸ।
ਬਾਹਲੀ ਦੂਰੋਂ ਆਇਆ ਬਾਈ ਯਾਰ ਇਹ।
ਬਾਹਲੀ ਦੂਰੋਂ ਕਿੱਥੋਂ?
ਮੈਂ ਗੰਗਾ ਨਗਰ ਤੋਂ ਆਇਆ ਜੀ।
ਗੰਗਾ ਨਗਰ ਤੋਂ ਲਿਆਂਦਾ ਮੁੰਡੇ ਨੇ ਟਰੈਕਟਰ। ਦੇਖੋ ਮੈਚ ਕਰੂ ਕਿ ਨਾ ਅੱਜ ਸੰਭਾ, ਪਤਾ ਲੱਗ ਜੂ ਸੰਭੇ ਦਾ। ਪੇਂਟਰ ਇਹਨੂੰ ਮਾਨਸੇ ਨੂੰ ਫੇਲ ਨਾ ਕਰਦੀ ਕਿਤੇ ਤੂੰ।
ਰੰਗ ਕਿੱਥੇ ਭੁੱਲਿਆ?
ਰੰਗ ਭੁੱਲਿਆ ਆ, ਰੰਗ ਕਰਨ ਆਇਆ ਜੀ। ਜੇ ਕਿਸੇ ਨੇ ਬਾਈ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਤਿਆਰ ਕਰਾਉਣਾ ਤਾਂ ਆਪਾਂ ਤੋਂ ਕਰਵਾ ਸਕਦਾ। ਫੁੱਲ ਪੇਂਟ, ਰੰਗ ਤੇ ਆ ਗਿਆ, ਦੇਖੋ ਮੈਚ ਕਰਦਾ ਕਿ ਨਹੀਂ। ਇਹ ਕੱਢੂ ਜਲੂਸ ਮੈਨੂੰ ਤਾਂ ਐਂ ਲੱਗਦਾ।
ਨਹੀਂ।
ਨਹੀਂ ਯਾਰ, ਇਹ ਤਾਂ ਗਲਤ ਕਰੀ ਜਾਂਦਾ ਕੰਮ ਤੂੰ।
ਠੀਕ ਹੈ ਜੀ, ਤੇ ਇੱਕ ਆਪਾਂ ਬਾਈ ਨਾਲ ਕਰਾਉਂਦੇ ਆ ਗੱਲ ਲਾ, ਦੂਸਰੀ ਇਹਦੇ ਨਾਲ ਆਪਾਂ ਕਲਿੱਪ ਲਾਵਾਂਗੇ ਜਿਹੜਾ, ਤੇ ਉਹ ਬਾਈ ਦਾ ਚੈਨਲ ਜ਼ਰੂਰ ਫੋਲੋ ਕਰ ਲਿਓ। ਤੇ ਓਕੇ ਜੀ।
ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅੱਜ ਆਪਣੇ ਕੋਲੇ ਆਏ ਨੇ ਵੀਰ ਮੇਰੇ, ਇਹਨਾਂ ਦਾ ਜਿਹੜਾ ਚੈਨਲ ਚੱਲ ਰਿਹਾ ਹੈ, ਉਹ ਤੁਸੀਂ ਉਹਨਾਂ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਬਾਈ, ਕਿਹੜਾ ਚੈਨਲ ਆ ਜੀ?
ਵੀਰ, ਆਪਣਾ ਅਮਨਾ ਭੰਗੂ ਛੱਤੀ ਤੀਹ ਹੈ ਬਾਈ YouTube ਚੈਨਲ।
ਅੱਛਾ, ਠੀਕ ਹੈ ਵੀਰੇ।
ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਵੀਰ ਆਪਾਂ ਨੂੰ। ਖੇਤੀਬਾੜੀ ਰਿਲੇਟਡ ਵੀਡੀਓ ਹੈ, ਟਰੈਕਟਰਾਂ ਦੀ ਵੀਡੀਓ ਹੈ ਆਪਣੇ ਚੈਨਲ ਪਰ ਵੀਰ।
ਤੇ ਵੀਰ ਜੀ ਆਪਣੇ ਕੋਲ ਟਰੈਕਟਰ ਵੀ ਤਿਆਰ ਕਰਾਉਣ ਆਏ ਸੀਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਤੇ ਟਰੈਕਟਰ ਇਹਨਾਂ ਦਾ ਆਪਣੇ ਇੱਧਰ ਖੜਾ ਸਾਹਮਣੇ ਤੇ ਠੀਕ ਹੈ ਜੀ। ਆਹ ਟਰੈਕਟਰ ਤਿਆਰ ਹੋ ਰਹੇ ਨੇ ਸਾਰੇ ਤੇ ਇੱਕ ਇੱਧਰ ਖੜਾ ਜੀ ਆਪਣਾ। ਤੇ ਵੀਰ ਆਏ ਨੇ ਆਪਣੇ ਕੋਲੇ। ਵੀਰ, ਕਿਹੜਾ ਪਿੰਡ ਆਪਣਾ?
ਆਪਣਾ ਵੀਰ ਹਰਪਾਲਪੁਰ ਪਿੰਡ ਹੈ, ਪਟਿ ਜ਼ਿਲ੍ਹਾ ਆਪਣਾ ਪਟਿਆਲਾ, ਰਾਜਪੁਰੇ ਕੋਲ ਪਿੰਡ ਪੈਂਦਾ, ਪੁਆਧ ਏਰੀਆ ਆਪਣਾ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਹਾਂ ਜੀ।
ਜਰੂਰ ਵੀਰੇ ਤੁਹਾਡੀ ਵੀਡੀਓ ਸ਼ੇਅਰ ਕਰਾਂਗੇ ਤੇ ਵੀਰ ਵੀ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਇਹ ਵੀ ਆਪਾਂ ਨੂੰ ਸਪੋਰਟ ਕਰਨਗੇ ਪੂਰੀ। ਤੇ ਵੀਰੇ ਦੇਖ ਸਕਦੇ ਹੋ ਆਪਣਾ ਕੰਮ ਚੱਲ ਰਿਹਾ ਹੈ ਤੇ ਦੇਖੋ ਆਪਣਾ ਬੰਦਾ ਆਪਣਾ ਲੱਗਿਆ ਇੱਧਰ ਛਤਰੀ ਕਸਣ ਵਾਸਤੇ। ਛਤਰੀ ਕੱਸ ਰਹੇ, ਕੱਸਤੀ ਵੀ ਕਾਸੀ ਸ਼ਾਸਤਰੀ
ਲਵਾਈ ਲੈਂਦਾ ਯਾਰ, ਆ ਟਾਕੀ ਲਵਾ ਲਈ।
ਕਾਸਤੀ ਜੀ। ਛਤਰੀ ਕਹਿੰਦੇ ਕਾਸਤੀ।